ਕੋੜੇ ਦੇ ਬੀਕੂ ਇਹ ਪੀ ਜਾਣੇ ਪੁਲਿਸੇ ਲੱਗਣਾ ਬਣਾ ਆਹ ਪ੍ਰਸ਼ਨ 4 ਵ੍ਹੀਨਰ ਪਾਇਓ ਫੋਰ ਵ੍ਹੀਨਰ ਲਾਓ ਯਾ ਕਿ ਪੂਰਾ ਮਹਿੰਗਾ ਤੇ ਰਾਜ ਸਾਰਾ ਬਲੋਕ ਹੋਇਆ ਤਾਂ ਹੀ ਬੋਲਾ ਹੈ ਹੈ ਦਾ ਤਾਂ ਇਹ ਰਾਤ ਨਹੀਂ ਮੰਨਦਾ ਮੈਂ ਉਹ ਵੀ ਅਮਾ ਜੀ ਜੀ ਬੰਦੇ ਤੇ ਬਲੂਨ ਕਿ ਸਭ ਤੇ ਕਰਵਾਇਆ ਜੀ ਉਹ ਬੰਦੇ ਬਲੂਨ ਦੀ ਜਗਾਹ ਵੀ ਨਹੀਂ ਹੋਵੇ ਨਾ ਤਾਂ ਬੰਦ ਕਰੀ ਗੋਣ ਮੈਂ ਫੋਨ ਲਗੋ ਕੁੜੀ ਉਹ ਡਾਕਟਰ ਸੀਗਾ ਰੈਣ ਆਇਨਾ ਜੀ ਮੈਂ ਫੋਟੋ ਕਰਾਉਣ ਨਾਲ ਟਰਾਈ ਜਨਾਇਆ ਤੋ ਉਹ ਜੇ ਫੋਟੋ ਵਾਲੇ ਸਿੱਧਾ ਬੰਦ ਵਾ ਉਹ ਕਦੇ ਠਹਿਰ ਕੇ ਉਹ ਪਤਾ ਨਹੀਂ ਕਿਦੋਂ ਖੁੱਲਦ ਰੇ ਪਤਾ ਨਹੀਂ ਕਿਦੋਂ ਖੁੱਲਦਾ ਸੇਵਾ ਬੰਦ ਪਿਆ ਮੈਂ ਜੁੰਦਾ ਉਹ ਜ਼ਰਬਾਤ ਆਇਆ ਵੀਰ ਫੋਟੋ ਨਹੀਂ ਹੋਦੀ ਫੋਟੋ ਨਹੀਂ ਟੈਂਟਾ ਕੋ ਬੰਦ ਆਇਆ ਫਾਈਵ ਨਹੀਂ ਹੁੰਦੀ ਅਜੇ ਟਰਾਈ ਨਹੀਂ ਕੀ ਕਰਾਉਣਾ ਸੀ ਆਪਾਂ ਮੈਲ ਸਲਸ ਬਣਾਉਣਾ ਕਿੰਨੇ ਕਿੰਨੇ ਕਦੇ ਸਿੱਟਮ ਉਹ ਸੈੱਡ ਬੰਦ ਹੋਈ ਹੋਲਦੀ ਉਹ ਗੱਡੀ ਫਟ ਹੋਈਗੀ ਕਿੰਨਾ ਚਿਰ ਹੋ ਗਿਆ ਉਹਨੂੰ ਕਿੱਦਾਂ ਹੋ ਗਿਆ ਬੰਦ ਕਰ ਵਾਹ 12:30 ਫੇਰ ਦਾ ਹੋ ਜਾਮ ਆਏ ਉਹ ਜਿਹਾ ਇਦਾਂ ਹੀ ਹੈ ਅਜੇ ਬੰਦ ਪਈ ਹੈ ਕਿਹਦੇ ਬਾਅਦ ਉਹ ਸੁਲੇ ਦੀ ਫੇਰ ਟੋੜੀ ਆ ਸੁਨੀ ਕੁ ਮਾਰਾ ਜੀ ਕੀ ਦਿੱਕਤ ਆਂਡੀ ਮੈਂ ਬੇਟੇ ਦਾ ਲਾਇਸੈਂਸ ਦੀ ਟ్రਾਇਲ ਤੋਂ ਆਣ ਆਇਆ ਸੀ ਜੀ 9 ਤੋਂ 11 ਵਜੇ ਦਾ ਟਾਈਮ ਹੈ ਹੁਣ ਤੱਕ ਇਹਨਾਂ ਦੇ ਕੈਮਰੇ ਨਹੀਂ ਚੱਲੂ ਆਏ ਹੁਣ ਜਸਟ ਅ ਮੂਮੈਂਟ ਲਈ ਚੱਲੂ ਆਏ ਨੇ ਜੀ ਬਹਾਨੇ ਲਾਈਟ ਹੈ ਨਹੀਂ ਇਹ ਹੈ ਨਹੀਂ ਉਹ ਹੈ ਨਹੀਂ ਬਹੁਤ ਜ਼ਿਆਦਾ ਤੇ ਟਾਈ ਲੈ ਰਹੇ ਕੋਣ ਆ ਬੰਦਾ ਸਰਦ ਜੀ ਉਧਰ ਡਿਪਾਰਟਮੈਂਟ ਦਾ ਕੋਈ ਬੰਦਾ ਹੋਊਗਾ ਜੀ ਕੈਮਰੇ ਕਿਨੇ ਚਿਰ ਮੰਦਰੀ ਤੇ ਖੁਸ਼ ਨਹੀਂ ਕਿਉਂ ਮੰਦ ਬਈ ਇੰਨੇ ਵੇਲੇ ਜਿਹੜੇ ਕੋਲ ਅੱਛਾ ਜੀ ਕੋਈ ਜਵਾਬ ਨਹੀਂ ਆ ਜਿਹੜੀ ਪਾਂਡ ਬਣਾ ਪਹਿਲੇ ਤੋਂ ਕਿੰਸੋ ਹੋ ਜੀ ਬਿਲਕੁਲ ਹੋਣ ਗਿਆ ਜੀ ਕਿਉਂ ਨਹੀਂ ਕੋਈ ਇਹਨਾਂ ਨੂੰ ਪੁੱਛਣ ਆ ਲਈਆਂ ਨਹੀਂ ਕਿੰਨੀ ਕੀ ਦਿੱਕਤ ਆਂਦੀ ਹੈ ਦਿੱਕਤ ਤੁਹਾਡੇ ਸਾਹਮਣੇ ਹੀ ਹੈ ਲਗਾਤਾਰ ਦਿੱਕਤ ਹੀ ਹੈ ਜੀ 9 ਤੋਂ 11 ਵਜੇ ਦਾ ਟਾਈਮ ਆਇਆ ਔਰ ਅਪਾਇੰਟਮੈਂਟ ਤੇ ਤਾਂ ਸਾਫ ਲਿਖਿਆ ਹੋਇਆ 7 ਤੋਂ 9 ਤੋਂ 11 AM ਫੜੇ 1 ਵਜੇ ਤੇ ਸਟਾਰਟ ਕਰਨ ਦੇਣਾ ਹੈ ਕਿਆ ਕਰ ਲੈਣਾ ਕਹਿਣਾ ਐਸਾ ਇਨੂ ਗ੍ਰਾਮ ਲਈ ਆਇਆ ਸੀ ਹਾਂ ਇੱਥੇ 2 ਘੰਟੇ ਹੋ ਗਿਆ ਫਿਰ ਹਾਂ ਕੀ ਕਹਿੰਦੇ ਨੇ ਕਹਿੰਦੇ ਕਿ ਪਹਿਲੇ ਤੇ ਕਹਿੰਦੇ ਸੀ ਕਿ ਕੱਲ ਜਿੱਥੇ ਕਿ ਨਹੀਂ ਸੈਂਕਲਾ ਕੇ ਤੇ ਹੋਰ ਫੈਨਕੀ ਚਲਾਏ ਦੁਆਰਾ ਹਾਂ ਸੈਂਕਲਾ ਕੇ ਦੁਆਰਾ ਨੇ ਦਿਲ ਉਰ ਉਰ ਖੜੇ ਸਾਰੇ ਇੱਥੇ ਹਾਂ ਉਹ ਕਹਿੰਦੇ ਕਿ ਸਰਵਰ ਡਾਊਨ ਹੈ ਚੱਟ ਉਹਨੂੰ ਵੀ ਹਾਂ ਨਾਲ ਕਰ ਗਿਆ ਦਾ ਹੋਏ ਜੀ 1 ਘੰਟੇ ਡੇਢ ਤੋਂ ਖੜਿਆ ਸੀ ਹਾਂ ਅੱਗੇ ਕੋਈ ਡਾਕਟਰ ਬੈਠਾ ਹੋ ਕੇ ਅਗਲੇ ਬੰਨੇ ਨਹੀਂ ਇਹ ਕੋਈ ਕੋਈ ਬੈਠੇ ਕਿ ਹੁਣੀਆਂ ਕੋਈ ਵੀ ਨਹੀਂ ਆ ਇੱਥੇ ਕੋਈ ਕੋਈ ਹਾਂ ਖਾਲੀ ਵੀ ਆ ਸਾਰਾ ਉੱਚੀ ਖਾਲੀ ਪਈ ਆ ਹਾਂ ਹੌਣ ਕੀ ਕਹਿੰਦੇ ਕਦੋਂ ਚੱਲਣੀ ਆ? ਭਾਈ ਕੀ ਕਹਿੰਦੇ? ਕੋਈ ਪਤਾ ਨਹੀਂ। ਉੱਪਰਲੇ ਅਧਿਕਾਰੀ ਵੀ ਬੈਠੇ ਸੀ ਗੱਲਬਾਤ ਕੀਤੀ ਕੇ ਨਾ। ਸਰ ਅਸੀਂ ਇੱਥੇ ਖੜੇ ਆ ਹੁਣ ਇੱਥੋਂ ਇੱਕ ਵਾਰੀ ਚੱਲ ਜਿਓ ਦੁਬਾਰਾ ਇੱਥੇ ਲਾਈਨ 'ਚ ਖੜੇ ਨਹੀਂ ਹੋਣਦੇ ਇੱਥੇ। ਹਾਂ। ਫੇਰ ਜਾ ਕੇ ਫਿਰ ਸਭ ਤੋਂ ਪਿੱਛੇ 20 ਬੰਦੇ ਦੇ ਪਿੱਛੇ ਜਾਣਾ ਪੈਣਾ। ਕਿੰਨਾ ਖਜਲ ਭਾਈ ਸਮਝਣਾ ਪੈਣਾ। ਕਿੰਨਾ ਖਜਲ ਹੋਣਾ ਪੈਣਾ। ਅੱਜ ਸਰ ਦੇਖੋ ਤੁਹਾਡੇ ਸਾਹਮਣੇ ਹੀ ਹੈ ਸਾਰੇ ਦੇਖੋ ਕਿਨੇ ਹੀ ਡੇਸ ਤੇ। ਹਾਂ। 10 ਬੰਦੇ ਖੜੇ ਨੇ ਸਾਰੇ। ਕੋਈ ਨਹੀਂ ਆਇਆ। ਬੈਠਣ ਨੂੰ ਵੀ ਜਗ੍ਹਾ ਨਹੀਂ ਆਉਂਦੀ। ਹਾਂ। ਸੀਟ 'ਤੇ ਕੋਈ ਨਹੀਂ ਬਿਠਾ। ਨਹੀਂ ਟੈਕਨੀਕਲ ਸੀ ਸਵਿਰਦਾ ਥੋੜੀ ਪ੍ਰੋਬਲਮ ਆ ਰਹੀ ਸੀ ਬਟ ਉਹਨੂੰ ਰਿਜ਼ੋਲਵ ਕਰਵਾ ਦਿੱਤਾ ਗਿਆ ਤੇ ਜਿੰਨਾ ਵੀ ਲੋਕਾਂ ਦੇ ਟੈਸਟ ਪੈਂਡਿੰਗ ਨੇ ਉਹ ਵਿਦਨ ਹਾਫ ਅਨ ਆਰ ਕਲੀਅਰ ਹੋ ਜਾਣਗੇ ਕਿਉਂਕਿ ਟੈਕਨੀਕਲ ਇਸ਼ੂ ਕਰਕੇ ਸਰਵਰ ਦੀ ਪ੍ਰੋਬਲਮ ਚੱਲ ਰਹੀ ਸੀ ਉਹ ਰਿਜ਼ੋਲਵ ਕਰਵਾ ਦਿੱਤੀ ਗਈ ਹੈ ਤੇ ਟੈਸਟ ਹੁਣ ਫੰਕਸ਼ਨਲ ਨੇ ਤੁਸੀਂ ਚੈੱਕ ਵੀ ਕਰ ਸਕਦੇ ਹੋ ਤੇ ਚੇਅਰ ਤੇ ਲੋਕ ਬੈਠੇ ਹੋਏ ਨੇ ਔਰ ਸ਼ਡਿਊਲ ਵਾਈਜ਼ ਹੀ ਸਾਰਿਆਂ ਦੇ ਟੈਸਟ ਲਏ ਜਾ ਰਹੇ ਨੇ ਜੇ ਕਿਸੇ ਨੂੰ ਕੋਈ ਪ੍ਰੋਬਲਮ ਆਉਂਦੀ ਹੈ ਮੈਂ ਹਮੇਸ਼ਾ ਲੋਕਾਂ ਨੂੰ ਅਵੇਅਰ ਕਰਦੀ ਆ ਕਿ ਮੇਰਾ ਆਫਿਸ ਮੈਂ ਆਫੀਸ਼ੀਅਲ ਆਵਰਸ ਦੇ ਵਿੱਚ ਵੀ ਵੈਸੇ ਵੀ ਕਿਸੇ ਨੂੰ ਕੋਈ ਦਿੱਕ ਤਮੇ ਅਵੇਲੇਬਲ ਹਾਂ ਜੇ ਕੋਈ ਐਸੀ ਪ੍ਰੋਬਲਮ ਫੇਸ ਕਰਦਾ ਹੈ ਤਾਂ ਮੈਨੂੰ ਡਾਇਰੈਕਟਲੀ ਦੱਸ ਸਕਦਾ ਹੈ ਉਤੇ ਟੂ ਕੈਕਸ਼ਨ ਵੀ ਲਿਆ ਜਾਏਗਾ ਬਟ ਇਹ ਕਿ ਜਨਤਾ ਨੂੰ ਕੋਈ ਪਰੇਸ਼ਾਨੀ ਨਹੀਂ ਆਉਂ ਦਿੱਤੀ ਜਾਏਗੀ ਲੋਕਾਂ ਦੇ ਕਹਿਣ ਮੁਤਾਬਕ ਇਹ ਹੈ ਵੀ ਜਦੋਂ ਬਥੇਲੇ ਜਾਂਦੇ ਹਾਂ ਸਾਨੂੰ ਕਾਰਗੀਆਂ ਵਿੱਚੋਂ ਜਾਣਦੀਆਂ ਆ ਵੀ ਆਹ ਕਾਰਨ ਕਿਉਂ ਹੈ ਕਾਇਮ ਕਰੇ ਜਦੋਂ ਜਟਥਰੂ ਨੇ ਉਹ ਕਬਜ਼ਾ ਟੋਇਆ ਨਹੀਂ ਐਸਾ ਕੋਈ ਕੇਸ ਜੇ ਤੁਹਾਡੇ ਧਿਆਨ ਚ ਆ ਤਾਂ ਮੈਨੂੰ ਦੱਸੋ ਬਿਕਾਜ਼ ਮੇਰੇ ਸਟ੍ਰਿਕਟ ਆਰਡਰਸ ਨੇ ਕਿ ਜੋ ਵੀ ਹੈ ਨਿਯਮਾਂ ਕਾਨੂੰਨਾਂ ਦੇ ਅਨੁਸਾਰ ਕੀਤਾ ਜਾਏਗਾ ਰੂਲਸ ਦੇ ਮੁਤਾਬਕ ਕੀਤਾ ਜਾਏਗਾ ਔਰ ਕਿਸੇ ਵੀ अनऑथराइज्ड ਬੰਦੇ ਨੂੰ ਐਕਸੈਸ ਜਿਹੜਾ ਜਾਂ ਐਂਟਰੀ ਨਹੀਂ ਅਲਾਉ। ਜੇ ਤੁਹਾਨੂੰ ਕੋਈ ਸਪੈਸੀਫਿਕ ਇਸ਼ੂ ਹੈ ਤੁਸੀਂ ਮੈਨੂੰ ਅਪਰਾਇਜ਼ ਕਰਾ ਦਿਓ। ਜੇ ਉਹਦੇ ਵਿੱਚ ਕੋਈ ਟੈਕਨੀਕਲ ਜਾਂ ਕੋਈ ਰੂਲਸ ਦੇ ਅਕੋਰਡਿੰਗ ਇਸ਼ੂ ਹੋਏਗਾ ਪੋਸੀਬਲ ਹੋਵੇਗਾ ਉਹ ਹੀ ਹਿੰਦੀ ਕਾਪੀ ਕਰ ਜਿਹੜੀ ਆ। ਹਾਂ ਉਹਦੇ ਵਿੱਚ ਉਹ ਪੰਜਾਬ ਲੈਵਲ ਦਾ ਜਿਹੜਾ ਪ੍ਰਿੰਟਿੰਗ ਵਾਲਾ ਇਸ਼ੂ ਹੈ ਉਹ ਵੀ ਮੁਖ ਦਫ਼ਤਰ ਦੇ ਪੱਧਰ ਤੇ ਉਹਨੂੰ ਵਿਚਾਰਿਆ ਜਾ ਰਿਹਾ ਹੈ। ਉਹਦੇ ਵਿੱਚ ਵੀ ਰੈਜ਼ੋਲੂਸ਼ਨ ਜਿਹੜਾ ਹੈ ਉਹ ਜਲਦੀ ਪੋਸੀਬਲ ਹੋ ਸਕਦਾ ਹੈ। ਕਿ ਦਿਨੋ ਦਿਨ ਜਿਹੜਾ ਆ ਉਹ ਲੋਕਾਂ ਦੀ ਜਿਹੜੀਆਂ ਜਿਹੜੀਆਂ ਅਪਰੂਵਲਸ ਨੇ ਜਾਂ ਜਿਹੜੀਆਂ ਐਪਲੀਕੇਸ਼ਨਸ ਨੇ ਉਹ ਵਧ ਰਹੀਆਂ ਨੇ ਅਸੀਂ ਉਹਨੂੰ ਸਟਰੀਮ ਲਾਈਨ ਕਰਨ ਦੀ ਕੋਸ਼ਿਸ਼ ਕਰਦੇ ਹਾਂ ਔਰ ਇਹ ਕੋਸ਼ਿਸ਼ ਕਰਦੇ ਹਾਂ ਕਿ ਜਿਹੜਾ ਵੀ ਕੰਮ ਹੋ ਰਿਹਾ ਉਹ ਸਮੂਥ ਤਰੀਕੇ ਨਾਲ ਹੋਵੇ ਬਟ ਰਸ਼ ਨੂੰ ਦੇਖਦੇ ਹੋਏ ਅਸੀਂ ਸਿਟਿੰਗ ਅਰੇਂਜਮੈਂਟ ਉਹਨਾਂ ਦੀਆਂ ਪਬਲਿਕ ਫੈਸਿਲਿਟੀਆਂ ਪਬਲਿਕ ਅਮੈਨਿਟੀਆਂ ਨੂੰ ਅਪਗ੍ਰੇਡ ਕਰਨ ਦੀ ਕੋਸ਼ਿਸ਼ ਵੀ ਕਰ ਰਹੇ ਹਾਂ ਤਾਂ ਕਿ ਕਿਸੇ ਨੂੰ ਕੋਈ ਦਿੱਕਤ ਨਾ ਕੋਈ ਤਾਂ ਪ੍ਰੋਬਲਮ ਸੋਲਵ ਹੋ ਜਾਏ ਪ੍ਰੋਬਲਮ ਅੱਜ ਤੋਂ ਹੀ ਸੋਲਵ ਹੋਣੀ ਸ਼ੁਰੂ ਹੋ ਗਈ ਹੈ ویسੇ ਤਾਂ ਟੈਕਨੀਕਲ ਮੈਂ ਤੁਹਾਨੂੰ ਦੱਸਿਆ ਹੀ ਹੈ ਕਰਕੇ ਟੈਕਨੀਕਲ ਇਸ਼ੂ ਸੀ ਥੈਟ ਹੈਜ਼ ਬੀਨ ਰਿਜ਼ੋਲਵਡ ਉਹ ਠੀਕ ਹੋ ਚੁੱਕਾ ਹੈ